ਇਹ ਕੋਈ ਨਵੀਂ ਘਟਨਾ ਨਹੀਂ, ਅਜਿਹੀਆਂ ਘਟਨਾਵਾਂ ਤੁਸੀਂ ਪਹਿਲਾਂ ਵੀ ਸੁਣੀਆਂ ਨੇ ਤੇ ਟੀਵੀ ਸਕਰੀਨ ਤੇ ਵੀ ਦੇਖੀਆਂ ਹੋਣਗੀਆਂ, ਜਿਸ ਦੇ ਵਿੱਚ ਕਿਵੇਂ ਇੱਕ ਬਾਬਾ ਲੋਕਾਂ ਦੇ ਗਹਿਣੇ ਗੱਟੇ ਲੁੱਟ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਰਫੂ ਚੱਕਰ ਹੋ ਜਾਂਦਾ ਹੈ। ਇਹਨਾਂ ਦਾ ਇੰਨਾ ਸ਼ਾਤਰ ਦਿਮਾਗ ਹੈ ਕਿ ਨਿਤ ਆਏ ਦਿਨ ਨਵੇਂ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਣ ਦੇ ਬਾਵਜੂਦ ਵੀ ਪੁਲਿਸ ਦੀ ਗਿਰਫਤ ਤੋਂ ਬਾਹਰ ਚੱਲ ਰਿਹਾ ਹੈ। ਅਜਿਹੀ ਤਾਜ਼ੀ ਘਟਨਾ ਫਗਵਾੜਾ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਜੋੜੇ ਨੂੰ ਬਾਬੇ ਵੱਲੋਂ ਲੱਖਾਂ ਰੁਪਏ ਦੇ ਗਹਿਣੇ ਅਤੇ ਨਕਦੀ ਦਾ ਸ਼ਿਕਾਰ ਬਣਾਇਆ ਗਿਆ। ਫਗਵਾੜਾ ਦੇ ਮੁਹੱਲਾ ਭਗਤਪੁਰਾ ਵਾਸੀ ਤੀਵੀਂ ਆਦਮੀ ਜਦੋਂ ਕਿਧਰੇ ਜਾ ਰਹੇ ਸੀ ਤਾਂ ਪਹਿਲਾਂ ਤੋਂ ਘਾਤ ਲਗਾ ਕੇ ਖੜੇ ਬਾਬੇ ਨੇ ਰਸਤਾ ਪੁੱਛਣ ਦੇ ਬਹਾਨੇ ਰੋਕ ਲਿਆ ਤੇ ਬਸ ਫੇਰ ਕੀ ਹੋਇਆ ਕਿ ਉਹੀ ਹੋਇਆ ਜੋ ਅਕਸਰ ਬਾਬਾ ਹੋਰਨਾਂ ਲੋਕਾਂ ਦੇ ਨਾਲ ਕਰਦਾ ਆ ਰਿਹਾ ਹੈ। ਬਾਬੇ ਦੇ ਵੱਲੋਂ ਇਸ ਜੋੜੇ ਨੂੰ ਕਿਵੇਂ ਠੱਗੀ ਦਾ ਸ਼ਿਕਾਰ ਬਣਾਇਆ ਗਿਆ, ਆਓ ਤੁਹਾਨੂੰ ਦੱਸਦੇ ਹਾਂ ਉਹਨਾਂ ਦੇ ਜ਼ੁਬਾਨੀ।
ਇੱਦਾਂ ਆ ਬਈ, ਸਾਰਿਆਂ ਨੂੰ ਤਾਂ ਪਹਿਲਾਂ ਮੇਰੇ ਵੱਲੋਂ ਜੈ ਬਾਬੇ ਦੀ। ਮੈਂ ਅੱਜ 3 ਦਿਨ ਹੋ ਗਏ, ਮੇਰੀ ਗੁੱਡੀ ਦਾ ਐਕਸੀਡੈਂਟ ਬੜੀ ਦਾ ਹੋਇਆ ਜਲੰਧਰ ਦੇ ਰੋਡ ਦੇ ਉੱਤੇ, ਤੇ ਉਹਦੇ ਚੁੱਕ ਕੇ ਉਹਨੂੰ ਰਾਤੀ ਲਿਆਂਦਾ ਤੇ ਇੱਥੇ ਅਨੂਪ ਦੇ ਦਾਖਲ ਕੀਤੀ ਆ। ਉਹਦੇ ਖੂਨ ਚੜ੍ਹਦਾ ਲੜਕੀ ਦੇ ਉੱਤੇ। ਉਹਦਾ ਕੱਲ੍ਹ ਨੂੰ ਆਪਰੇਸ਼ਨ ਸੀ ਤੇ ਮੈਨੂੰ ਪੈਸਿਆਂ ਦੀ ਲੋੜ ਸੀ, ਮੈਂ ਵੀ ਜਾ ਰਿਹਾ ਸੀ ਕਿਤੇ, ਤੇ ਮੈਂ ਆਉਂਦੇ ਹੋਏ ਨੇ ਸਬਜ਼ੀ ਲਈ, ਗੋਲਡ ਸਾਡੇ ਪਾਇਆ ਸੀ, ਸਬਜ਼ੀ ਲਈ ਸਟਾਰ ਮਿਲ ਦੇ ਕੋਲੋਂ ਜਿੱਥੇ ਟੈਲਾਂ ਪੜਦੀਆਂ, ਉੱਥੇ ਸਬਜ਼ੀ ਲੈ ਕੇ ਮੈਂ ਪੁਲ ਦੇ ਥੱਲੇ ਗਿਆ। ਜਦੋਂ ਪੁਲ ਦੇ ਥੱਲੇ ਗਿਆ ਤਾਂ ਮੈਨੂੰ ਇੱਕ ਬਾਬੇ ਨੇ ਰੋਕਿਆ, ਕਹਿੰਦਾ ਬਾਬਾ ਜੀ ਵੀ ਮੈਨੂੰ ਕੋਈ ਪੰਜਾਂ ਪੀਰਾਂ ਦੀ ਜਗ੍ਹਾ ਦੱਸੋ। ਮੈਂ ਕਿਹਾ ਵੀ ਮੈਂ ਪੰਜਾਂ ਪੀਰਾਂ ਦੀ ਜਗ੍ਹਾ ਤਾਂ ਮੈਨੂੰ ਨਹੀਂ ਕੋਈ ਵੀ ਪਤਾ। ਉੱਥੋਂ ਜਿਉਂ ਮੈਂ ਚੱਲਿਆ ਤੇ ਮੈਂ ਹਨੂਮਾਨ ਕੜੀ ਕੋਲ ਦੀ ਹੋ ਕੇ ਤਾਂ ਇੱਧਰ ਨਕੋਦਰ ਰੋਡ ਨੂੰ ਆਉਣਾ ਸੀ। ਜਦੋਂ ਮੈਂ ਚੜ੍ਹਾਈ ਚੜ੍ਹਿਆ ਤਾਂ ਚੜ੍ਹਾਈ ਚੜ੍ਹ ਕੇ ਥੋੜ੍ਹੇ ਪੱਕੇ ਰਾਵਣ ਦੇ ਮੂਹਰੇ ਫੇਰ ਗਿਆ ਤੇ ਫੇਰ ਮੈਨੂੰ ਤੀਵੀਂ ਆਦਮੀ ਨੇ ਇੱਕ ਨੇ ਰੋਕਿਆ। ਤੀਵੀਂ ਆਦਮੀ ਪਲਸਰ ਮੋਟਰਸਾਈਕਲ ਤੇ ਤੀਵੀਂ ਆਦਮੀ ਤੇ ਬੰਦੇ ਦੇ ਦੰਦ ਜਿਹੜੇ ਹੈਗੇ ਆ ਉਹ ਪਾਨ ਦੇ ਨਾਲ ਲਿਬੜੇ ਆ, ਮੂੰਹ ਦੰਦ ਉਹਦੇ ਸਾਰੇ ਪਾਨ ਦੇ ਨਾਲ ਹੋਏ ਆ। ਉਹ ਤੀਵੀਂ ਆਦਮੀ ਨੇ ਮੈਨੂੰ ਗੱਲਾਂ ਪਾਇਆ, ਬਾਬਾ ਕਰਨੀ ਵਾਲਾ ਫਲਾਨਾ ਧਮਕੜਾ, ਸਾਡਾ ਆਹ ਹੋ ਗਿਆ, ਸੋਨਾ ਇੰਨਾ ਬਣ ਗਿਆ। ਅੱਛਾ, ਉਹ ਪਹਿਲਾਂ ਉਹਦੇ ਕੋਲੋਂ ਉਹਨੇ ਪਤਾ ਨਹੀਂ ਪਿੱਤਲ ਦਾ ਕੜਾ ਜਾਂ ਸੋਨੇ ਦਾ ਉਸ ਬੰਦੇ ਨੇ ਲਹਾਇਆ ਬਾਬੇ ਨੇ, ਤੇ ਕੜਾ ਲਹਾ ਕੇ ਤੇ ਉਹਨੂੰ ਚਿੱਟੇ ਰੁਮਾਲ ਦੇ ਵਿੱਚ ਬੰਨ੍ਹ ਕੇ ਦਿੱਤਾ। ਬੰਨ੍ਹ ਕੇ ਉਹਨੂੰ ਮੋੜਤਾ, ਨੱਠ ਜਾ, ਕਹਿੰਦਾ ਫਲਾਨਾ ਧਮਕੜਾ, ਤੂੰ ਫੇਰ ਕੰਜਰਾ ਫਲਾਨਾ ਧਮਕੜਾ ਆ ਗਿਆ। ਅੱਛਾ, ਮੈਂ ਫੇਰ ਗੱਲ ਗੋਲੀ ਨਹੀਂ, ਮੈਂ ਉੱਥੋਂ ਫੇਰ ਜਦੋਂ ਉਹ ਚਲੇ ਗਿਆ, ਮੇਰੇ ਕੋਲ ਖੜਾ, ਉਹ ਜਾਂਦਾ ਨਹੀਂ ਬੰਦਾ ਜਿਹੜਾ ਮੋਟਰਸਾਈਕਲ ਤੇ ਤੀਵੀਂ ਆਦਮੀ ਆ, ਤੇ ਬਸ ਉਹਨੇ ਮੈਨੂੰ ਇੱਕ ਰੁਮਾਲ ਦਿੱਤਾ ਇਦਾਂ। ਜਦੋਂ ਰੁਮਾਲ ਦਿੱਤਾ ਮੈਂ ਖੋਲ੍ਹਿਆ, ਸਾਨੂੰ ਪਤਾ ਨਹੀਂ ਕੀ ਕੀਤਾ ਹੁਣ ਕੀ ਨਹੀਂ ਕੀਤਾ। ਘਰ ਵਾਲੀ ਦੇ 1.75 ਤੋਲੇ ਦੀ ਚੈਨ ਸੀ, ਵਿੱਚ ਬਾਬੇ ਦੀ ਅੱਧੇ ਤੋਲੇ ਦੀ ਸਿੰਗੀ ਆ ਬਾਲਕ ਨਾਥ ਦੀ, ਤੇ ਕੰਨਾਂ ਦੇ ਵਿੱਚ ਬਾਲੀਆਂ ਸੀਗੀਆਂ। ਮੇਰੇ 1.5 ਤੋਲੇ ਦੀਆਂ ਨੰਤੀਆਂ ਸੀਗੀਆਂ ਕੰਨਾਂ ਦੇ ਵਿੱਚ, ਤੇ ਇੱਕ ਨੰਤੀ ਉੱਤੇ ਸੀ ਅੱਧੇ ਤੋਲੇ ਦੀ, ਤੇ ਉਹ 10,000 ਰੁਪਈਆ ਪਰਸ ਦੇ ਵਿੱਚ ਅਸੀਂ ਲੈ ਕੇ ਉਹ ਫਰਾਰ ਹੋ ਗਏ।
ਕਿੰਨੇ ਜਾਣੇ ਸੀ ਤੁਹਾਨੂੰ ਪਤਾ ਲੱਗਾ?
ਤਿੰਨ ਜਾਣੇ।
ਤਿੰਨ ਜਣੇ।
ਤਿੰਨ ਜਾਣੇ ਸੀ। ਉਹ ਬਾਬਾ ਫੇਰ ਮੂਹਰੇ ਆ ਗਿਆ ਉਹ।
ਕਹਿੰਦੇ 10,000 ਵੀ ਰੱਖ, ਪੈਸੇ ਵੀ ਰੱਖ।
ਇਹ ਜਗ੍ਹਾ ਕਿਹੜੀ ਸੀ ਜਿੱਥੇ?
ਪੱਕੇ ਰਾਮਨ ਦੇ ਬਿਲਕੁਲ ਸਾਹਮਣੇ।
ਸਾਹਮਣੇ ਸੀ।
ਪੁਲ ਦੇ ਥੱਲੇ ਕਿ ਉੱਪਰ?
ਉੱਪਰ, ਉੱਪਰ, ਪੁਲ ਦੇ ਉੱਪਰ।
ਪੁਲ ਦੇ ਉੱਤੇ ਸੀ।
ਤੇ ਉਹ ਕਿਹੜੇ ਸਾਧਨ ਤੇ ਸੀਗੇ ਉਹ?
ਉਹ ਮੋਟਰਸਾਈਕਲ, ਪਲਸਰ ਮੋਟਰਸਾਈਕਲ, ਕਾਲੇ ਰੰਗ ਦਾ ਮੋਟਰਸਾਈਕਲ ਆ।
500 ਕਾਲੇ ਰੰਗ ਦਾ ਸੀ।
ਤੀਵੀਂ ਨੇ ਕਰੀਮ ਕਲਰ ਦੀ ਕੋਟੀ ਪਾਈ ਆ ਤੇ ਪਤਲੀ ਜੇ ਪੰਦੀ ਆ, ਪੱਕਾ ਰੰਗ ਆ ਉਹਦਾ ਕਾਲਾ।
ਹਾਂ। ਟਿੱਕਾ ਲਾਇਆ ਚੰਦਨ ਦਾ।
ਤੇ ਦੂਜੀ ਜਿਹੜੀ ਜਨਾਬ ਬੰਦਾ ਆ ਤੇ ਉਹਨ ਡੱਬੀ ਚੱਕਦਾਰ ਕਮੀਜ਼ ਪਾਈ ਆ।
ਤੇ ਜਿਹੜਾ ਬਾਬਾ ਸੀ ਉਹ ਤੁਰ ਕੇ ਆਇਆ ਸੀ ਉਹ?
ਉਹ ਤੁਰ ਕੇ ਆਇਆ ਬਾਬਾ।
ਉਹ ਤੁਰ ਕੇ ਮੋਹਰੇ ਆਇਆ, ਫੇਰ ਮੋੜ
ਪਹਿਲਾਂ ਥੱਲੇ ਵੀ ਮਿਲਿਆ ਸਾਨੂੰ ਤੁਰ ਕੇ ਤੇ ਉੱਪਰ ਪੁਲ ਦੇ ਵੀ ਉਹ ਤੁਰ ਕੇ ਮਿਲਿਆ।
ਬਾਬੇ ਨੇ ਕੋਈ ਨਾਂ ਦੱਸਿਆ ਸੀ ਆਪਣੇ ਗੱਲਾਂ ਗੱਲਾਂ 'ਚ?
ਕੁਛ ਨਹੀਂ ਦੱਸਿਆ ਨਾ ਜੀ,
ਨਾ ਨਹੀਂ ਹੁਣ ਦੱਸੀ।
ਨਹੀਂ, ਵਾਲੀਆਂ ਤੁਹਾਡੀਆਂ ਉਹਨੇ ਖਿੱਚੀਆਂ ਆ ਜਾਂ ਤੁਸੀਂ ਆਪ ਹੀ ਬਣਾਈਆਂ ਉਹਨੇ?
ਕੋਈ ਗੱਲਬਾਤ ਨਹੀਂ। ਕੰਨਾਂ ਚੋਂ ਆਪ ਲਾਈਆਂ ਹੋਣੀ, ਆਪ ਲਾਈਆਂ ਹੋਣੀ,
ਆਪ ਲਾਈਆਂ ਬੰਦੇ ਨੇ,
ਤੁਹਾਨੂੰ ਪਤਾ ਨਹੀਂ ਲੱਗਾ ਵਾਲੀਆਂ ਲਾਈਆਂ ਕਿੱਦਾਂ ਉਹਨੇ?
ਕੋਈ ਪਤਾ ਨਹੀਂ ਲੱਗਾ ਇਦਾਂ ਦੀ ਗੱਲਬਾਤ ਦਾ, ਇੱਕ ਸਕਿੰਟ ਵੀ ਨਹੀਂ ਲੱਗਾ।
ਸਾਨੂੰ ਤਾਂ ਕੁਛ ਨਹੀਂ ਪਤਾ ਲੱਗਾ ਜਦੋਂ ਲਾਈਆਂ।
ਤੇ ਕੰਪਲੇਂਟ ਦਿੱਤੀ ਤੁਸੀਂ ਮੌਕੇ ਤੇ ਪੁਲਿਸ ਨੂੰ?
ਹਾਂ ਹਾਂ, ਜਾ ਕੇ ਆਏ ਅਸੀਂ ਤੇ ਉਹ ਕਹਿੰਦੇ ਅਸੀਂ ਕੋਈ ਨਹੀਂ ਕਲੀਅਰ ਕਰਦੇ ਆ, ਤੁਹਾਨੂੰ ਫਿਰ ਸੱਦਦੇ ਆ ਉੱਥੇ ਵੀ ਜਿੱਥੇ ਇਹ ਵਾਰਦਾਤ ਹੋਈ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਤੇ ਆਹ ਰੁਮਾਲ ਮੇਰੇ ਕੋਲ ਫੜਿਆ ਆ ਜਿਹੜਾ ਮੈਨੂੰ ਦੇ ਗਿਆ, ਪਰ ਮੈਨੂੰ ਸ਼ੱਕ ਪੈਂਦੀ ਸੀ ਵੀ ਇਹਦੇ ਵਿੱਚ ਹੈ ਕੁਛ ਨਹੀਂ, ਤੇ ਲੇਕਿਨ ਅਸੀਂ ਗੱਲ ਗੋਲੀ ਨਹੀਂ।
ਹਾਂ, ਉਹ ਅਸੀਂ ਉੱਥੇ ਖੋਲ ਕੇ ਦੇਖਿਆ,
ਤੇ ਜਦੋਂ ਤੁਸੀਂ ਚੈੱਕ ਕੀਤਾ ਰੁਮਾਲ 'ਚ ਕੀ ਨਿਕਲਿਆ ਮੁੜ ਕੇ ਫਿਰ?
ਰੁਮਾਲ ਆਹ ਨਿਕਲੀ ਭੰਗ ਜਿਹੀ, ਪਤਾ ਨਹੀਂ ਪੂਤਨਾ ਕੀ ਚੀਜ਼ ਆ।
ਕੁਛ ਵੀ ਨਹੀਂ ਨਿਕਲਿਆ।
ਨਹੀਂ, ਤੁਹਾਨੂੰ ਇਹੀ ਲੱਗਾ ਵੀ ਸੋਨਾ ਤੁਹਾਡਾ ਇਹਦੇ 'ਚ ਆ?
ਆਹ ਸੋਨਾ ਇਹਦੇ ਵਿੱਚ ਹੀ ਆ।